ਜੇਕਰ ਤੁਸੀਂ ਕਿਸੇ ਕੰਮ ਕਾਜ ਲਈ ਘਰ ਤੋਂ ਬਾਹਰ ਨਿਕਲ ਰਹੇ ਹੋ ਜਾਂ ਲੁਧਿਆਣੇ ਦਾ ਰੂਟ ਬਣਾ ਰਹੇ ਹੋ, ਤਾਂ ਤੁਹਾਡੇ ਲਈ ਅਹਿਮ ਖਬਰ ਆ, ਧਿਆਨ ਨਾਲ ਸੁਣ ਲਵੋ। ਤਾਂ ਦੱਸ ਦਈਏ ਕਿ ਹੁਣ ਜਿਹੜਾ ਰੇਲਾਂ ਰੱਦ ਕਰ ਦਿੱਤੀਆਂ ਗਈਆਂ ਨੇ। ਜੇਕਰ ਤੁਸੀਂ ਰੇਲਾਂ ਜਾਂ ਟ੍ਰੇਨਾਂ ਦੇ ਵਿੱਚ ਸਫ਼ਰ ਕਰ ਰਹੇ ਹੋ, ਤਾਂ ਤੁਹਾਡੇ ਲਈ ਅਹਿਮ ਖਬਰ ਆ, ਧਿਆਨ ਨਾਲ ਸੁਣ ਲਵੋ। ਤਾਂ ਦੱਸ ਦਈਏ ਕਿ ਲੁਧਿਆਣਾ ਰੇਲਵੇ ਸਟੇਸ਼ਨ ਤੇ ਜਿਹੜਾ ਪੁਨਰ ਵਿਕਾਸ ਅਤੇ ਰੱਖ ਰਖਾਅ ਦੇ ਕੰਮ ਕਾਰਨ ਇੱਕ ਦਰਜਨ ਤੋਂ ਵੱਧ ਰੇਲ ਗੱਡੀਆਂ ਦੀਆਂ ਸੇਵਾਵਾਂ ਅਸਥਾਈ ਤੌਰ ਤੇ ਪ੍ਰਭਾਵਿਤ ਹੋਣਗੀਆਂ। ਇਹ ਬਦਲਾਅ ਜਿਹੜੇ 22 ਮਾਰਚ ਤੋਂ 29 ਜੂਨ ਤੱਕ ਲਾਗੂ ਰਹੇਗਾ। ਇਸੇ ਤਹਿਤ 15 ਰੇਲ ਗੱਡੀਆਂ ਦੀਆਂ ਸੇਵਾਵਾਂ ਅਸਥਾਈ ਤੌਰ ਤੇ ਰੱਦ ਕੀਤੀਆਂ ਗਈਆਂ। ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਨਾਲ ਹੀ 23 ਮਾਰਚ ਤੋਂ 30 ਜੂਨ ਤੱਕ ਫਿਰੋਜ਼ਪੁਰ ਕੈਂਟ ਤੋਂ ਚੰਡੀਗੜ੍ਹ ਵਿਚਾਲੇ ਸੇਵਾਵਾਂ ਨੂੰ ਵੀ ਰੱਦ ਕਰ ਦਿੱਤਾ ਗਿਆ। ਲੁਧਿਆਣਾ ਜਾਣ ਵਾਲੀਆਂ 54603 ਅਤੇ ਲੁਧਿਆਣਾ ਤੋਂ ਚੁਰੂ ਜਾਣ ਵਾਲੀਆਂ 54604 ਰੇਲ ਗੱਡੀਆਂ ਵੀ ਬੰਦ ਰਹਿਣਗੀਆਂ। 54053 ਜਾਖਲ ਤੋਂ ਲੁਧਿਆਣਾ ਅਤੇ 54054 ਲੁਧਿਆਣਾ ਤੋਂ ਜਾਖਲ, 64523 ਅੰਬਾਲਾ ਕੈਂਟ ਤੋਂ ਲੁਧਿਆਣਾ ਅਤੇ 64522 ਲੁਧਿਆਣੇ ਤੋਂ ਅੰਬਾਲਾ ਕੈਂਟ ਵਿਚਕਾਰ ਸੇਵਾਵਾਂ ਵੀ ਰੱਦ ਕਰ ਦਿੱਤੀਆਂ ਗਈਆਂ। ਇਸ ਤੋਂ ਇਲਾਵਾ 54605 ਚੁਰੂ ਤੋਂ ਲੁਧਿਆਣਾ, 54606 ਲੁਧਿਆਣਾ ਤੋਂ ਹਿਸਾਰ, 54635 ਹਿਸਾਰ ਤੋਂ ਲੁਧਿਆਣਾ ਜਾਣ ਵਾਲੀਆਂ ਰੇਲ ਗੱਡੀਆਂ ਦਾ ਸੰਚਾਲਨ ਵੀ ਬੰਦ ਰਹੇਗਾ। 54576 ਲੋਹੀਆਂ ਖਾਸ ਤੋਂ ਲੁਧਿਆਣਾ ਤੇ 74966 ਲੋਹੀਆਂ ਖਾਸ ਤੋਂ ਲੁਧਿਆਣਾ ਆਉਣ ਵਾਲੀਆਂ ਗੱਡੀਆਂ ਫਿਲੌਰ ਤੱਕ ਰੋਕਿਆ ਜਾਏਗਾ। ਇਸ ਦੇ ਨਾਲ ਹੀ ਰੇਲ ਗੱਡੀ ਨੰਬਰ 74967 ਲੁਧਿਆਣਾ ਤੋਂ ਲੋਹੀਆਂ ਖਾਸ ਹੁਣ ਫਿਲੌਰ ਤੋਂ ਸ਼ੁਰੂ ਹੋਵੇਗੀ। ਇਸ ਲਈ ਯਾਤਰਾ ਕਰਨ ਤੋਂ ਪਹਿਲਾਂ ਆਪਣੀ ਰੇਲ ਗੱਡੀ ਦੀ ਜਿਹੜੀ ਸਥਿਤੀ ਦੀ ਜਾਂਚ ਕਰਨੀ ਯਕੀਨੀ ਬਣਾਓ। ਇਸ ਦੇ ਨਾਲ ਹੀ 23 ਮਾਰਚ ਤੋਂ 30 ਜੂਨ ਤੱਕ ਫਿਰੋਜ਼ਪੁਰ ਕੈਂਟ ਤੋਂ ਚੰਡੀਗੜ੍ਹ ਵਿਚਾਲੇ ਜਿਹੜਾ ਸੇਵਾਵਾਂ ਨੂੰ ਵੀ ਰੱਦ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਹਿਸਾਰ ਲੁਧਿਆਣਾ ਜਾਣ ਵਾਲੀਆਂ 54603 ਅਤੇ ਲੁਧਿਆਣਾ ਤੋਂ ਚੁਰੂ ਜਾਣ ਵਾਲੀਆਂ 54604 ਰੇਲ ਗੱਡੀਆਂ ਵੀ ਬੰਦ ਰਹਿਣਗੀਆਂ। 54053 ਜਾਖਲ ਤੋਂ ਲੁਧਿਆਣਾ ਅਤੇ 54054 ਲੁਧਿਆਣਾ ਤੋਂ ਜਾਖਲ, 64523 ਅੰਬਾਲਾ ਕੈਂਟ ਤੋਂ ਲੁਧਿਆਣਾ ਅਤੇ 64522 ਲੁਧਿਆਣਾ ਤੋਂ ਅੰਬਾਲਾ ਕੈਂਟ ਵਿਚਕਾਰ ਸੇਵਾਵਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ 54605 ਚੁਰੂ ਤੋਂ ਲੁਧਿਆਣਾ, 54606 ਲੁਧਿਆਣਾ ਤੋਂ ਹਿਸਾਰ ਅਤੇ 54635 ਹਿਸਾਰ ਤੋਂ ਲੁਧਿਆਣਾ ਜਾਣ ਵਾਲੀਆਂ ਰੇਲ ਗੱਡੀਆਂ ਦਾ ਸੰਚਾਲਨ ਵੀ ਬੰਦ ਰਹੇਗਾ।